ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਹਿਬ, ਸ਼ੁਭਕਰਨ ਦੇ ਹੱਕ ਦੇ ਵਿੱਚ ਦਿੱਤੇ ਹੋ, ਜਵਾਨ ਸੀਗਾ, ਪੁੱਤ ਸੀਗਾ, ਕਿਸਾਨ ਦਾ ਪੁੱਤ ਸੀਗਾ, ਕੀ ਕਹਿਣਾ ਚਾਹੁੰਦੇ? ਤੁਸੀਂ ਵੀ ਕਿਸਾਨ ਦੇ ਪੁੱਤਰ ਹੋ।
ਬਿਲਕੁਲ ਕਿਸਾਨ ਦਾ ਪੁੱਤ ਸੀ, ਜਿਹਦੇ ਨਾਲ ਧੱਕਾ ਹੋਇਆ, ਜਿਹਦੇ ਤੇ ਇਹਨਾਂ ਨੇ ਬਹੁਤ ਵੱਡਾ ਜ਼ੁਲਮ ਕੀਤਾ ਇਸ ਸਰਕਾਰ ਨੇ ਔਰ ਕੱਟੜ ਸਰਕਾਰ ਨੇ। ਉਹਦੇ ਨਿਆਂ ਵਾਸਤੇ ਲੋਕਾਂ ਨੂੰ ਧਰਨੇ ਦੇਣੇ ਪੈ ਰਹੇ ਆ, ਕੈਂਡਲ ਮਾਰਚ ਕਰਨੇ ਪੈ ਰਹੇ ਆ। ਪਰ ਉਹ ਸਾਰਾ ਕੁਝ ਜੋ ਹੋਇਆ ਵਾ, ਉਹ ਇੱਕ ਸਾਜ਼ਿਸ਼ ਦੇ ਅਧੀਨ ਕੀਤਾ ਗਿਆ। ਪਹਿਲਾਂ ਕੰਧਾਂ ਕੀਤੀਆਂ ਗਈਆਂ, ਦੀਵਾਰ ਕੀਤੇ ਗਏ, ਨੀਮ ਫੌਜ ਦਸਤੇ ਕੀਤੇ ਗਏ। ਪਹਿਲੀ ਵਾਰੀ ਵੇਖਿਆ ਕਿ ਦੇਸ਼ ਦੇ ਵਿੱਚ ਆਰਮੀ ਲੱਗੀ ਹੋਵੇ ਔਰ ਜਿਹੜੇ ਬੈਨ ਨੇ, ਜਿਹੜੇ ਅਥਰੂ ਗੈਸ ਨੇ, ਉਹ ਦੇਸ਼ 'ਚ ਵਰਤੇ ਜਾਂਦੇ ਹੋਣ। ਬੈਨ ਗੋਲੀਆਂ ਜਿਹੜੀਆਂ ਰਬੜ ਗੋਲੀਆਂ ਨੇ, ਉਹ ਦੇਸ਼ 'ਚ ਵਰਤੀਆਂ ਜਾਂਦੀਆਂ ਹੋਣ। ਔਰ ਉਹ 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 ਜਿਹੜੀ ਹਾਲਾਤ ਨੇ ਪੰਜਾਬ ਦੇ ਅੰਦਰ, ਜਿਹੜਾ ਸਾਡਾ ਨੌਜਵਾਨ ਹੈ, ਇਹਨਾਂ ਨੇ ਗੋਲੀ ਮਾਰ ਕੇ ਕਤਲ ਕੀਤਾ, ਇਹਨਾਂ ਦੇ ਕਤਲ ਦਾ ਪਰਚਾ ਹੋਣਾ ਚਾਹੀਦਾ। ਉਹ ਸ਼ਹੀਦ ਹੋਏ ਨੌਜਵਾਨ ਨੂੰ ਨਿਆਂ ਮਿਲਣਾ ਚਾਹੀਦਾ। ਇਹ ਸਾਡੀ ਮੰਗ ਹੈ ਸਰਕਾਰ।
ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਇੱਕ ਕਰੋੜ ਰੁਪਏ ਦੇਣ ਦੀ ਗੱਲ ਕੀਤੀ ਗਈ ਹੈ।
ਬਿਲਕੁਲ ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਨਾ ਪੱਕੀ ਰਵੱਈਆ ਆ। ਇੱਕ ਕਰੋੜ ਦੀ ਦੇਣਾ ਚੰਗੀ ਗੱਲ ਹੈ, ਪਰ ਜਿਹੜਾ ਉਹਨਾਂ ਦੇ ਪਰਚਾ ਕਰਨਾ, ਉਹ ਕਿੰਨੇ ਕਰਨਾ? ਕੀ ਇੱਕ ਕਰੋੜ ਦੇ ਨਾਲ ਆਪਾਂ ਐਫ ਆਈ ਆਰ ਬੰਦ ਕਰ ਦਿੱਤੀ ਹੈ? ਕੀ ਕੋਈ ਕੀ ਉਹਦੀ ਮੌਤ ਜਿਹੜੀ ਹੋਈ ਆ, ਉਹਨੂੰ ਜਸਟੀਫਾਈ ਕਿਵੇਂ ਕਰੋਗੇ? ਕਾਨੂੰਨ ਦੇ ਦਾਇਰੇ 'ਚ ਕਿਵੇਂ ਜਸਟੀਫਾਈ? ਕੀ ਉਹ ਠੀਕ ਮਰਿਆ ਫਿਰ?
ਕੀ ਲੱਗਦਾ
ਫਿਰ ਜਾਂ ਫਿਰ ਜਾਂ ਸਟੇਜ ਤੇ ਆ ਕੇ ਕਹਿ ਦਿਓ ਇਹਨੇ ਇਹਨੂੰ ਇਦਾਂ ਹੀ ਹੋਣਾ ਚਾਹੀਦਾ ਸੀ। ਇੱਕ ਬੰਨੇ ਤੋਂ ਉਹ ਨਾ।
ਕੀ ਲੱਗ ਕੀ ਲੱਗਦਾ ਜ਼ੀਰੋ ਟੋਲਰੈਂਸ ਰੱਖਣੀ ਚਾਹੀਦੀ ਇਸ ਚੀਜ਼ ਨੂੰ ਲੈ ਕੇ ਖਾਸ?
ਬਿਲਕੁਲ ਆਪਣੇ ਆਪਣੇ ਨਾਗਰਿਕ ਨਾਲ ਖੜਨਾ ਚਾਹੀਦਾ, ਆਪਣੇ ਦੇਸ਼ ਪ੍ਰਦੇਸ਼ ਵਾਸੀਆਂ ਨਾਲ ਖੜਨਾ ਚਾਹੀਦਾ। ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ।
ਲੇਕਿਨ ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਦੇ ਜਿਹੜੀ ਜਿਹੜੀ ਮਸ਼ੀਨਰੀ ਆ ਉਹਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਔਜਲਾ ਸਾਹਿਬ, ਤੁਸੀਂ ਵੀ ਕਿਸਾਨ ਦੇ ਪੁੱਤਰ ਹੋ, ਤੁਸੀਂ ਵੀ ਕਾਫੀ ਚਿਰ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਖੜੇ ਰਹੇ ਹੋ।
ਦੇਖੋ, ਜਿਹੜਾ ਟਰੈਕਟਰ ਆ, ਸੰਦ, ਉਹਦੇ ਬੱਚੇ ਹੁੰਦੇ ਆ।
ਜੀ।
ਉਹਨਾਂ ਦੇ ਬੱਚਿਆਂ ਦੇ ਵਿੱਚ ਤੁਸੀਂ ਤੇ ਕਣਕ, ਮਤਲਬ ਕਣਕ ਖੰਡ ਪਾ ਦੇਣੀ, ਉਹਦੇ ਟਾਇਰ ਭੰਨ ਦੇਣੇ, ਰੇਤਾ ਪਾ ਦੇਣੀ, ਇਹ ਤੇ ਬਹੁਤ ਮਾੜੀ ਗੱਲ, ਘਿਨਾਉਣੀ ਗੱਲ ਹੈ, ਅਗਰ ਕਿਰਤ ਕਰਨ ਦੀ ਗੱਲ ਹੈ। ਦੇਖੋ, ਕਿਸਾਨ ਤੁਹਾਨੂੰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕੰਮ ਕਰਦੇ ਜੀ, ਸਵੇਰੇ ਜੋ ਤੁਸੀਂ ਬ੍ਰੇਕਫਾਸਟ ਕਰਨਾ, ਡਿਨਰ ਕਰਨਾ, ਕਿਸਾਨ ਨੇ ਪੈਦਾ ਕਰਕੇ ਦੇਣਾ, ਉਹ ਤੁਹਾਨੂੰ ਕਦੇ ਨਹੀਂ ਮਿਲਣਾ। ਉਹ ਕਿਸਾਨ ਹੀ ਪੈਦਾ ਕਰੂ। ਕਿਸਾਨ ਸਵੇਰੇ ਬੰਦ ਕਰ ਦੇ ਤੇ ਕਿਆ ਹਾਲਾਤ ਹੋਣਗੇ ਲੋਕਾਂ ਦੇ? ਸਾਨੂੰ ਲੋੜ ਉਹਨਾਂ ਨਾਲ ਖੜਨ ਦੀ। ਉਹਨਾਂ ਦੀ ਸਬਜ਼ੀ ਦੇਖੋ, ਚਾਰ ਹਫਤਾ, ਦੋ ਹਫਤਾ ਸਬਜ਼ੀ ਦਾ ਸੀਜ਼ਨ ਹੁੰਦਾ, ਤਿੰਨ ਰੁਪਈਏ, ਚਾਰ ਰੁਪਈਏ ਕਿਲੋ, ਦੋ ਰੁਪਈਏ ਕਿਲੋ, ਇਹ ਕੋਈ ਤਰੀਕਾ ਥੋੜਾ ਹੈ?
ਹੂੰ
ਉਹ ਜਿਹੜਾ ਬੰਦਾ ਛੇ ਮਹੀਨੇ ਮਿਹਨਤ ਕਰਦਾ, ਉਹਨੂੰ ਚਾਰ ਰੁਪਈਏ ਕਿਲੋ, ਉਹੀ ਸਬਜ਼ੀ ਜਿਹੜੀ ਸਾਡੇ ਕੰਜ਼ਿਊਮਰ ਤੱਕ ਸ਼ਾਮ ਨੂੰ ਜਾਂਦੀ ਲੋਕਾਂ ਤੱਕ, ਉੱਥੇ ਪੱਚੀ ਰੁਪਈਏ, ਤੀਹ ਰੁਪਈਏ, ਪੈਂਤੀ ਰੁਪਈਏ ਕਿਲੋ ਹੁੰਦੀ ਹੈ। ਅਸੀਂ ਕਹਿੰਦੇ ਤੁਸੀਂ ਐਮਐਸਪੀ ਲਾਗੂ ਕਰ ਦਿਓ। ਜਿੱਦਾਂ ਹੁਣ ਸ਼ਰਟ ਹੈ, ਕੋਈ ਟੀ-ਸ਼ਰਟ ਪਾਈ ਹੈ, ਕਿਸੇ ਨੇ ਸ਼ਰਟ ਪਾਈ ਆ, ਇਹਨੇ ਕੋਈ ਕੋਈ ਵੀ ਚੀਜ਼ ਲੈਣੀ, ਜਿਹੜੀ ਪ੍ਰੋਡਕਸ਼ਨ ਹਾਊਸ, ਜਿਹੜੀ ਫੈਕਟਰੀ 'ਚੋਂ ਬਣ ਕੇ ਨਿਕਲਦੀ, ਉਹ ਫੈਕਟਰੀ ਮੁੱਲ ਤੈਅ ਕਰਦੀ ਹੈ, ਉਹ ਰੱਖ ਦਿੰਦੀ ਹੈ, ਉੱਥੋਂ ਜਾ ਕੇ ਤੁਸੀਂ ਲੈ ਲਓ ਉਸ ਮੁੱਲ ਦੇ ਉੱਤੇ। ਪਰ ਇਹ ਕਿਸਾਨ ਨਾਲ ਕਿਉਂ ਨਹੀਂ? ਕਿਸਾਨ ਕਹਿੰਦਾ ਯਾਰ ਤੁਸੀਂ ਮੁੱਲ ਵੀ ਤੁਸੀਂ ਦੱਸ ਦਿਓ। ਸਰਕਾਰ ਨੇ ਕਮੇਟੀਆਂ ਬਣਾ ਕੇ, ਸਵਾਮੀਨਾਥਨ ਕਮੇਟੀ ਬਣੀ, ਸੀ ਟੂ ਪਲੱਸ ਪੰਜਾਹ ਪਰਸੈਂਟ, ਪਰ ਮੁੱਲ ਵੀ ਤੁਸੀਂ ਦੱਸ ਦਿਓ, ਅਸੀਂ ਤੁਹਾਡੇ ਮੁਤਾਬਕ ਚੱਲ ਪਾਂਗੇ। ਪਰ ਉਹਦੇ ਮੁਤਾਬਕ ਵੀ ਸਰਕਾਰ ਜਿਹੜੀ ਹੈ ਉਹ ਮੁੱਲ ਦੇਣ ਨੂੰ ਤੈਅ ਕਰਨ ਨੂੰ ਤਿਆਰ ਨਹੀਂ। ਤੁਸੀਂ ਨਹੀਂ ਲੈਣਾ, ਕੋਈ ਲੈ ਲੇ, ਜੇ ਮੁੱਲ ਤੈਅ ਕੀਤਾ ਹੋਊਗਾ ਕਿਸਾਨ ਕੋਲ, ਮੈਂ ਇਸ ਭਾਅ ਦੇਣੀ ਹੈ ਸਬਜ਼ੀ, ਆਪੇ ਅਗਲਾ ਮਨ ਲਵੇ ਨਾ ਲਵੇ।
ਹੂੰ
ਜਾਂ ਸਰਕਾਰ ਕੋਈ ਇਹਦਾ ਹੱਲ ਕੱਢੇ ਵੀ ਕਿਵੇਂ ਸਰਕਾਰ ਇਹਦਾ ਜਿਹੜਾ ਜਿਹੜੇ ਖਰਚਾ ਉਹ ਕਿਵੇਂ ਹੱਲ ਹੋਣਾ ਹੈ।
ਐਮਐਸਪੀ ਦੀ ਐਮਐਸਪੀ ਦੀ ਬੜੀ ਵੱਡੀ ਗਾਰੰਟੀਆਂ ਦਿੱਤੀਆਂ ਗਈਆਂ ਸੀ ਆਪ ਸਰਕਾਰ ਵੱਲੋਂ, ਲੱਗਦਾ ਹੈ ਕਿ ਉਹ ਪੂਰੀਆਂ ਕਰ ਪਾਉਣ?
ਬਿਲਕੁਲ ਇਹਨਾਂ ਦੇ ਮੰਤਰੀਆਂ ਵੱਲੋਂ, ਮੁੱਖ ਮੰਤਰੀ ਵੱਲੋਂ ਬਹੁਤ ਕਿਹਾ ਗਿਆ ਸੀਗਾ ਅਸੀਂ ਆਉਂਦੇ ਹੀ ਐਮਐਸਪੀ ਲਾਗੂ ਕਰਾਂਗੇ। ਦਿੱਲੀ 'ਚ ਲਾਗੂ ਨੇ, ਤੇ ਦਿੱਲੀ 'ਚ ਲਾਗੂ ਤੇ ਪੰਜਾਬ 'ਚ ਕਿਉਂ ਨਹੀਂ ਲਾਗੂ ਕੀਤੀਆਂ?
ਕੇਂਦਰ ਸਰਕਾਰ ਕਿਉਂ ਨਹੀਂ ਕਾਨੂੰਨ? ਦੋਵੇਂ ਸਰਕਾਰਾਂ ਇਹ ਤੋਂ ਭਗੌੜਾ ਨੇ।
ਤੁਸੀਂ ਜੰਤਰ ਮੰਤਰ ਤੇ ਲੰਮਾ ਚਿਰ ਸੰਘਰਸ਼ ਵੀ ਵਿੱਢਿਆ ਸੀਗਾ, ਕੀ ਲੱਗਦਾ ਕਿ ਹੋਰ ਫਿਰ ਦੁਬਾਰਾ ਤੋਂ ਸੰਘਰਸ਼ ਵਿੱਢਣ ਦੀ ਜ਼ਰੂਰਤ ਪੈਗੀ ਮੈਂਬਰ ਪਾਰਲੀਮੈਂਟ ਦੇ?
ਬਿਲਕੁਲ, ਹੁਣ ਦੇਖੋ, ਸਰਕਾਰ ਨਵੀਂ ਬਣੇਗੀ, ਪਹਿਲੀ ਗੱਲ ਤੇ ਲੋਕਾਂ ਨੂੰ ਅਗਾਹ ਹੋਣਾ ਚਾਹੀਦਾ, ਲੋਕਾਂ ਨੂੰ ਇਹਨਾਂ ਨੂੰ ਚੱਲਦਾ ਕਰਨਾ ਚਾਹੀਦਾ।
ਹੂੰ
ਨਵੀਂ ਸਰਕਾਰ ਬਣੇ, ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਗਰੰਟੀ ਕਰਦੇ ਕਿ ਜਦੋਂ ਸਰਕਾਰ ਬਣੂਗੀ ਪਹਿਲੇ ਸੈਸ਼ਨ ਦੇ ਵਿੱਚ ਕਾਨੂੰਨ ਲੈ ਕੇ ਆਵਾਂਗੇ, ਐਮਐਸਪੀ ਦੀ ਗਰੰਟੀ ਹੋਏਗੀ, ਅਸੀਂ ਦੱਸਾਂਗੇ ਪੈਸੇ ਕਿੱਥੋਂ ਆਉਣੇ।
ਹੂੰ
ਉਹਨਾਂ ਨੇ ਵਾਅਦਾ ਕੀਤਾ ਹੈ। ਇਹ ਇਹ ਹੁਣ ਜਿਹੜਾ ਸੰਘਰਸ਼ ਹੈ ਤੇ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਤਾਨਾਸ਼ਾਹ ਨਾਲ ਨਹੀਂ ਖਲੋਣਾ, ਆਪਾਂ ਲੋਕਾਂ ਦੇ ਨਾਲ ਖਲੋਣਾ।
ਆਪ ਦਾ ਦੋਹਰਾ ਰਵੱਈਆ ਕਿਉਂ ਤੁਹਾਨੂੰ ਨਜ਼ਰ ਆ ਰਿਹਾ?
ਆਪ ਦਾ ਦੇਖੋ, ਇਹ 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 ਤਾਂ ਹੁਣ ਉਹਨਾਂ ਨੂੰ ਪੁੱਛਣਾ ਚਾਹੀਦਾ ਨਾ ਬਈ ਤੁਸੀਂ ਹੁਣ ਕਿੱਥੇ ਗਏ, ਕਿੱਥੇ ਤੁਹਾਡੇ ਮੰਤਰੀ ਹੈ, ਕਿੱਥੇ ਮੁੱਖ ਮੰਤਰੀ ਹੈ, ਕਿਉਂ ਨਹੀਂ ਨਿਆਂ ਦਾ?
ਮੋਦੀ ਸਰਕਾਰ ਮੁਰਦਾਬਾਦ,
ਇਹ ਚੀਜ਼ਾਂ ਉਹਨਾਂ ਨੂੰ ਦੱਸਣੀਆਂ ਚਾਹੀਦੀਆਂ।
ਮੋਦੀ ਸਰਕਾਰ ਮੁਰਦਾਬਾਦ।
Subscribe to One India channel and never miss an update.